ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਜਿਮਨੀ ਚੋਣਾਂ ਦਾ ਐਲਾਨ ਪੰਜਾਬ ਦੇ ਵਿੱਚ ਕਿਸੇ ਵੀ ਸਮੇਂ ਹੋ ਸਕਦਾ ਹੈ, ਕਿਉਂਕਿ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਪੰਜਾਬ ਦੇ ਵਿੱਚ ਚਾਰ ਹਲਕੇ ਖਾਲੀ ਹੋ ਗਏ ਨੇ, ਕਿਉਂਕਿ ਇੱਥੋਂ ਦੇ ਜਿਹੜੇ ਮੌਜੂਦਾ ਵਿਧਾਇਕ ਸੀ ਉਹ ਹੁਣ ਲੋਕ ਸਭਾ ਯਾਨੀ ਕਿ ਮੈਂਬਰ ਆਫ ਪਾਰਲੀਮੈਂਟ ਬਣ ਚੁੱਕੇ ਨੇ। ਗੱਲ ਕਰਦੇ ਹਾਂ ਇਹਨਾਂ ਹਲਕਿਆਂ ਦੀ: ਡੇਰਾ ਬਾਬਾ ਨਾਨਕ, ਚੱਬੇਵਾਲ, ਗਿੱਦੜਬਾਹਾ ਅਤੇ ਬਰਨਾਲਾ। ਯਾਨੀ ਕਿ ਇੱਥੇ ਜਿਮਨੀ ਚੋਣਾਂ ਦਾ ਐਲਾਨ ਜਿਹੜਾ ਹੈ ਕਿਸੇ ਵੀ ਸਮੇਂ ਚੋਣ ਕਮਿਸ਼ਨ ਵੱਲੋਂ ਹੋ ਸਕਦਾ ਹੈ। ਇਸ ਨੂੰ ਲੈ ਕੇ ਜਿਹੜੀਆਂ ਸਾਰੀਆਂ ਹੀ ਸਿਆਸੀ ਪਾਰਟੀਆਂ ਆਪੋ ਆਪਣੇ ਉਮੀਦਵਾਰਾਂ ਦੀ ਭਾਲ ਦੇ ਵਿੱਚ ਡਟੀਆਂ ਹੋਈਆਂ ਨੇ ਕਿ ਕਿਹੜੀ ਪਾਰਟੀ ਕਿਹੜੇ ਉਮੀਦਵਾਰ ਨੂੰ ਕਿੱਥੇ ਖਲਵਾਵੇ। ਦੂਸਰੀ ਜੇ ਗੱਲ ਕਰੀਏ ਹਲਕਾ ਬਰਨਾਲਾ ਦੀ, ਬਰਨਾਲਾ ਤੋਂ ਪਹਿਲਾਂ ਇਹ ਦੱਸਿਆ ਜਾ ਰਿਹਾ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਪੱਕੀ ਮੋਹਰ ਲੱਗ ਚੁੱਕੀ ਹੈ ਦਲਵੀਰ Goldy ਦੇ ਨਾਮ ਤੇ। ਦਲਵੀਰ Goldy ਜਿਹੜੇ ਨੇ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਜਿਮਨੀ ਚੋਣ ਲੜ ਸਕਦੇ ਨੇ ਹਲਕਾ ਬਰਨਾਲਾ ਤੋਂ। ਦੂਸਰੇ ਪਾਸੇ ਜੇ ਗੱਲ ਕਰੀਏ, Congress ਪਾਰਟੀ ਵੀ ਇਸ ਉੱਤੇ ਮੰਥਨ ਕਰ ਰਹੀ ਹੈ, ਕਿਉਂਕਿ ਉਹਨਾਂ ਨੇ ਦਲਵੀਰ Goldy ਨੂੰ ਕਾਂਟੇ ਦੀ ਟੱਕਰ ਦੇਣੀ ਹੈ। ਹਾਲੇ ਦਲਵੀਰ Goldy ਦਾ ਨਾਮ ਨਿਸ਼ਚਿਤ ਨਹੀਂ ਹੋਇਆ, ਡਿਕਲੇਅਰ ਨਹੀਂ ਹੋਇਆ, ਲੇਕਿਨ ਹਲਕਾ ਇੰਚਾਰਜ ਅਤੇ ਕੋ ਹਲਕਾ ਇੰਚਾਰਜ ਜਿਹੜੇ ਨੇ ਉਹ ਸਾਰੇ ਦੇ ਸਾਰੇ ਜਿਹੜੇ ਸਥਾਪਿਤ ਕਰ ਦਿੱਤੇ ਗਏ ਨੇ ਇਹਨਾਂ ਚਾਰਾਂ ਹਲਕਿਆਂ ਦੇ ਵਿੱਚ ਜਿੱਥੇ ਜਿਮਨੀ ਚੋਣਾਂ ਹੋਣ ਵਾਲੀਆਂ ਨੇ। ਜੇ ਗੱਲ ਕਰੀਏ ਹੁਣ ਧੁਰੀ ਦੀ, ਯਾਨੀ ਕਿ ਗਿੱਦੜਬਾਹਾ ਦੀ, ਗਿੱਦੜਬਾਹਾ ਤੋਂ Congress ਪਾਰਟੀ ਆਪਣਾ ਜਿਹੜਾ ਹੁਣ ਚਿਹਰਾ ਲੱਭ ਰਹੀ ਹੈ ਕਿ ਕਿਸ ਚਿਹਰੇ ਨੂੰ ਦਲਵੀਰ Goldy ਦੇ ਸਾਹਮਣੇ ਕਾਂਟੇ ਦੀ ਟੱਕਰ ਦਿੱਤੀ ਜਾਵੇ, ਜੇਕਰ ਆਮ ਆਦਮੀ ਪਾਰਟੀ ਜਿਹੜੀ ਹੈ ਟਿਕਟ ਦਿੰਦੀ ਹੈ ਦਲਵੀਰ Goldy ਨੂੰ ਜਿਮਨੀ ਚੋਣਾਂ ਦੇ ਵਿੱਚ। ਇਸ ਨੂੰ ਲੈ ਕੇ ਹੁਣ Congress ਵੀ ਮੰਥਨ ਕਰ ਰਹੀ ਹੈ ਕਿ ਕਿਹੜਾ ਚਿਹਰਾ ਉਸ ਦੇ ਸਾਹਮਣੇ ਖਲਵਾਇਆ ਜਾਵੇ। ਜਿਸ ਚਿਹਰੇ ਨੂੰ ਉਹ ਖਲਵਾਵੇਗੀ ਉਸ ਦਾ ਨਾਮ ਥੋੜਾ ਬਹੁਤਾ ਉੱਭਰ ਕੇ ਆ ਰਿਹਾ ਹੈ, ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲੀ ਹੈ। ਦੱਸ ਦਈਏ ਕਿ ਗਿੱਦੜਬਾਹਾ ਤੋਂ ਹਲਕਾ ਇੰਚਾਰਜ ਜਿਹੜਾ ਲਗਾ ਦਿੱਤਾ ਹੈ ਧੁਰੀ ਤੋਂ, ਉਸ ਦਾ ਨਾਮ ਇੰਦਰਪਾਲ ਸਿੰਘ Goldy ਦੱਸਿਆ ਜਾ ਰਿਹਾ ਹੈ। ਇੰਦਰਪਾਲ Goldy ਜਿਹੜੇ ਨੇ ਉਹਨਾਂ ਦਾ ਜਿਹੜਾ ਕੱਦ ਹੈ, ਮਿਆਰ ਹੈ ਸਿਆਸਤ ਦੇ ਵਿੱਚ ਹਲਕਾ ਗਿੱਦੜਬਾਹਾ ਦੇ ਵਿੱਚ ਕਾਫੀ ਉੱਚਾ ਮੰਨਿਆ ਜਾਂਦਾ ਹੈ ਅਤੇ Congress ਦੀਆਂ ਸਾਰੀਆਂ ਗਤੀਆਂ ਵਿਧੀਆਂ ਦੇ ਵਿੱਚ ਇੰਦਰਪਾਲ ਸਿੰਘ Goldy ਸਰਗਰਮ ਰਹਿੰਦੇ ਨੇ, ਕਿਉਂਕਿ ਆਮ ਆਦਮੀ ਪਾਰਟੀ ਨੇ ਜਿਹੜੇ ਨੇ ਇੰਚਾਰਜ ਅਤੇ ਕੋ ਹਲਕਾ ਇੰਚਾਰਜ ਜਿਹੜੇ ਨੇ ਜਿੱਥੇ ਜਿੱਥੇ ਜਿਮਨੀ ਚੋਣਾਂ ਹੋਣੀਆਂ ਨੇ ਉੱਥੇ ਉੱਥੇ ਲਗਾ ਦਿੱਤੇ ਨੇ। ਜੇ ਹੁਣ ਗੱਲ ਕਰੀਏ Congress ਪਾਰਟੀ ਦੀ, Congress ਪਾਰਟੀ ਨਹੀਂ ਚਾਹੁੰਦੀ ਕਿ ਆਉਣ ਵਾਲੇ ਦਿਨਾਂ ਵਿੱਚ ਜੇਕਰ ਦਲਵੀਰ Goldy ਨੂੰ ਟਿਕਟ ਮਿਲਦੀ ਹੈ ਆਮ ਆਦਮੀ ਪਾਰਟੀ ਵੱਲੋਂ ਤੇ ਸਾਡੀ ਹਾਰ ਹੋਵੇ। ਇਸ ਨੂੰ ਲੈ ਕੇ ਰਾਜਾ ਵੜਿੰਗ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਅਤੇ ਚਰਨਜੀਤ ਸਿੰਘ ਚੰਨੀ ਜਿਹੜੇ ਸੀਨੀਅਰ ਆਗੂ ਨੇ Congress ਪਾਰਟੀ ਦੇ ਪੰਜਾਬ ਦੇ ਵਿੱਚ, ਉਹਨਾਂ ਨੇ ਇੰਦਰਪਾਲ ਸਿੰਘ Goldy ਨੂੰ ਹਲਕਾ ਇੰਚਾਰਜ ਲਗਾ ਦਿੱਤਾ ਹੈ ਗਿੱਦੜਬਾਹਾ ਦੇ ਵਿੱਚ, ਯਾਨੀ ਕਿ ਧੁਰੀ ਦੇ ਵਿੱਚ। It means ਕਿ ਇੰਦਰਪਾਲ ਜਿਹੜੇ Goldy ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਜਿਮਨੀ ਚੋਣ ਵੀ ਲੜ ਸਕਦੇ ਨੇ Congress ਪਾਰਟੀ ਵੱਲੋਂ। ਅਜਿਹਾ ਹੁੰਦਾ ਹੈ ਤਾਂ ਦੋਵੇਂ ਯੰਗਸਟਰ, ਦੋਵੇਂ ਨੌਜਵਾਨ ਆਹਮੋ ਸਾਹਮਣੇ ਇੱਕ ਦੂਜੇ ਨੂੰ ਕਾਂਟੇ ਦੀ ਟੱਕਰ ਦੇਣਗੇ। ਇੱਕ ਪਾਸੇ ਹੋਵੇਗਾ ਆਮ ਆਦਮੀ ਪਾਰਟੀ ਤੋਂ ਦਲਵੀਰ Goldy ਅਤੇ ਦੂਜੇ ਪਾਸੇ ਹੋਵੇਗਾ Congress ਪਾਰਟੀ ਵੱਲੋਂ ਇੰਦਰਪਾਲ ਸਿੰਘ Goldy, ਜਿਨ੍ਹਾਂ ਨੂੰ ਅੱਜ Congress ਨੇ ਹਲਕਾ ਇੰਚਾਰਜ ਲਗਾ ਦਿੱਤਾ ਹੈ। ਅਜਿਹਾ ਹੁੰਦਾ ਹੈ ਤਾਂ ਫਿਰ ਕੋਈ ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਵੀ ਅਜਿਹੇ ਅਜਿਹੇ ਚਿਹਰੇ ਲੱਭੇਗੀ ਜਿਹੜੇ ਚੰਗੇ ਰੁਤਬੇਦਾਰ ਹੋਣ ਅਤੇ ਜਵਾਨ ਚਿਹਰੇ ਹੋਣ, ਯਾਨੀ ਕਿ ਯੰਗਸਟਾਰਾਂ ਦੀ ਝੜੀ ਲੱਗੇਗੀ ਟਿਕਟਾਂ ਦੀ। ਜੇਕਰ ਦਲਵੀਰ Goldy ਇੱਧਰੋਂ ਆ ਜਾਂਦਾ ਹੈ, Congress ਪਾਰਟੀ ਵੱਲੋਂ ਅੰਮ੍ਰਿਤਪਾਲ ਸਿੰਘ Goldy ਆ ਜਾਂਦੇ ਨੇ, ਤਾਂ ਫਿਰ ਦੋਨਾਂ ਦੀ ਆਹਮਣੇ ਸਾਹਮਣੇ ਕਾਂਟੇ ਦੀ ਟੱਕਰ ਹੋਵੇਗੀ ਜਿਮਨੀ ਚੋਣਾਂ ਦੇ ਵਿੱਚ। ਧੰਨਵਾਦ।